ਹੁਣ ਇਹ ਦੱਸੋ, ਫੋਨ ਕਿਹੜਾ ਕਿਹੜਾ ਯੂਜ਼ ਕਰਦਾ?
ਮੈਂ ਤੁਹਾਨੂੰ ਕਿਹਾ ਸੀ ਨਾ ਵੀ ਜੋ ਤੁਸੀਂ ਫੋਨ ਯੂਜ਼ ਕਰਦੇ ਹੋ।
ਤੁਹਾਨੂੰ ਪਤਾ ਅੱਜ ਕੱਲ੍ਹ ਮੰਮੀਆਂ ਤੇ ਮੈਡਮਸ ਤੇ ਟੀਚਰਸ ਬਹੁਤ ਸਮਾਰਟ ਹੋ ਗਏ ਨੇ। ਜਿਹੜਾ ਵੀ ਤੁਸੀਂ, ਚਾਹੇ ਤੁਸੀਂ ਫੇਸਬੁੱਕ ਖੋਲੋ, ਚਾਹੇ ਇੰਸਟਾਗ੍ਰਾਮ ਖੋਲੋ, ਚਾਹੇ ਸਨੈਪਚੈਟ ਖੋਲੋ, ਪਤਾ ਹੀ ਹੋਣਾ ਤੁਹਾਨੂੰ ਥੋੜ੍ਹਾ ਥੋੜ੍ਹਾ। YouTube ਖੋਲ੍ਹਦੇ ਹੋ, ਠੀਕ ਹੈ, ਉਹ ਜਦੋਂ ਤੁਸੀਂ ਖੋਲ੍ਹਦੇ ਹੋ ਨਾ, ਉਹ ਟੀਚਰ ਦੀ ਈਮੇਲ ਆਈਡੀ ਨਾਲ ਲਿੰਕ ਹੁੰਦਾ ਹੈ। ਤੁਸੀਂ ਜਿਹੜੀ ਵੀਡੀਓ ਦੇਖੋਗੇ, ਉਹ ਵੀਡੀਓ ਤੁਹਾਡੇ ਟੀਚਰ ਕੋਲ ਪਹੁੰਚ ਜਾਂਦੀ ਹੈ। ਜਿਹੜੀ ਵੀਡੀਓ ਖੋਲੋਗੇ, ਕੋਈ ਲਿੰਕ, ਉਹ ਤੁਹਾਡੇ ਮੰਮਾ ਕੋਲ ਪਹੁੰਚ ਜਾਂਦਾ ਹੈ, ਜੇ ਉਹਨਾਂ ਨੇ ਆਪਣੀ ਜੀਮੇਲ ਆਈਡੀ ਉਹਦੇ ਨਾਲ ਲਿੰਕ ਕੀਤੀ ਹੋਈ ਹੈ। ਇਸ ਲਈ ਜੇ ਤੁਸੀਂ ਸਮਝਦੇ ਹੋ ਵੀ ਤੁਸੀਂ ਕੁਝ ਵੀ ਦੇਖੀ ਜਾਓਗੇ ਤੇ ਕਿਸੇ ਨੂੰ ਪਤਾ ਨਹੀਂ ਚੱਲੇਗਾ, ਤਾਂ ਇਸ ਭੁਲੇਖੇ 'ਚ ਨਹੀਂ ਰਹਿਣਾ ਹੈਗਾ, ਠੀਕ ਹੈ? ਤੁਹਾਡੇ ਟੀਚਰਸ ਜਿਹੜੇ ਨੇ, ਤੁਹਾਡੇ ਪੇਰੈਂਟਸ ਜਿਹੜੇ ਨੇ, ਉਹ ਸਭ ਦੇਖ ਰਹੇ ਨੇ ਵੀ ਤੁਸੀਂ ਕੀ ਕੀ ਚੀਜ਼ਾਂ ਦੇਖ ਰਹੇ ਹੋ। ਇਹ ਫੜੇ ਜਾਓਗੇ ਕਿਸੇ ਦਿਨ ਤੁਸੀਂ, ਠੀਕ ਹੈ? ਦੇਖੋ, ਫੋਨ ਇਸ ਏਜ 'ਚ ਅਜੇ ਤੁਹਾਨੂੰ ਬਿਲਕੁਲ ਲੋੜ ਨਹੀਂ ਹੈਗੀ ਫੋਨ ਦੀ। ਮੈਨੂੰ ਇਹ ਇੱਕ ਫਾਇਦਾ ਦੱਸੋ ਕਿ ਤੁਸੀਂ ਫੋਨ 'ਚ ਦੇਖ ਕੇ ਜਿਹੜੀ ਕੋਈ ਬਹੁਤ ਵਧੀਆ ਚੀਜ਼ ਕੋਈ ਸਿੱਖੀ ਹੈ ਤੇ ਤੁਹਾਡੇ ਕੰਮ ਆ ਰਹੀ ਹੈ, ਕੋਈ ਵੀ ਦੱਸੋ। ਪੜ੍ਹਾਈ ਫੋਨ 'ਚੋਂ। ਕਿਹੜੀ ਪੜ੍ਹਾਈ ਕੀਤੀ ਹੈ ਫੋਨ 'ਚੋਂ?
ਅੱਛਾ, ਕੀ ਪੜ੍ਹਿਆ ਉਹ ਦੱਸ ਦਿਓ।
ਕੀ ਪੜ੍ਹਿਆ ਫੋਨ 'ਚੋਂ?
ਕਿਆ ਸਿੱਖਿਆ? ਆਵਾਜ਼।
ਪ੍ਰਾਇਮਰੀ ਸਕੂਲ ਦਿੜਬਾ ਵਿਖੇ DSP Rupinder Kaur Bajwa ਦੇ ਵੱਲੋਂ ਸਕੂਲੀ ਬੱਚਿਆਂ ਨੂੰ ਬੂਟਾਂ ਦੀ ਵੰਡ ਕੀਤੀ ਗਈ। ਇਸ ਮੌਕੇ ਸਰਕਾਰੀ ਪ੍ਰਾਇਮਰੀ ਸਕੂਲ ਦਿੜਬਾ ਦੇ ਦਰਜਨਾਂ ਹੀ ਸਕੂਲੀ ਬੱਚੇ ਮੈਡਮ ਰੁਪਿੰਦਰ ਕੌਰ ਬਾਜਵਾ ਦਾ ਧੰਨਵਾਦ ਕਰਨ ਲਈ ਸਾਹਮਣੇ ਆਏ। ਜਿੱਥੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦਿੜਬਾ ਦੇ ਵਿੱਚ ਦਰਜਨਾਂ ਹੀ ਬੱਚੇ ਸਿੱਖਿਆ ਪ੍ਰਾਪਤ ਕਰ ਰਹੇ ਹਨ, ਉੱਥੇ ਹੀ DSP Dirba ਦੇ ਇਸ ਸਕੂਲ ਵਿੱਚ ਪਹੁੰਚਣ ਨਾਲ ਬੱਚਿਆਂ ਨੂੰ ਹੋਰ ਵੀ ਹੌਸਲਾ ਮਿਲਿਆ। DSP Dirba ਨੇ ਜਿੱਥੇ ਬੂਟਾਂ ਦੀ ਵੰਡ ਕੀਤੀ, ਉੱਥੇ ਹੀ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰਹਿਣ ਲਈ ਵੀ ਪ੍ਰੇਰਿਤ ਕੀਤਾ।
ਇਹ ਜੀ, ਇਹ ਆਪਣੇ ਦਿੜਬਾ ਏਰੀਆ ਦੇ ਮਾਨਯੋਗ ਮੈਡਮ DSP ਸਾਹਿਬ, ਮੈਡਮ ਡਾਕਟਰ ਰੁਪਿੰਦਰ ਕੌਰ ਜੀ ਬਾਜਵਾ, ਉਹਨਾਂ ਵੱਲੋਂ ਮਤਲਬ ਸਾਡੇ ਸਕੂਲ ਨੂੰ, ਪ੍ਰਾਇਮਰੀ ਵਿੰਗ ਦੇ ਬੱਚਿਆਂ ਨੂੰ 160 ਸ਼ੂਜ਼ ਉਹਨਾਂ ਨੇ ਮਤਲਬ ਡੋਨੇਟ ਕੀਤੇ ਨੇ। ਸੋ ਸਾਨੂੰ ਇਸ ਗੱਲ ਤੋਂ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਉਹਨਾਂ ਨੇ ਬੱਚਿਆਂ ਲਈ ਮਤਲਬ ਐਡਾ ਵੱਡਾ ਕਦਮ ਚੱਕਿਆ ਔਰ ਬੜੀ ਪੋਜ਼ਿਟਿਵ ਇੱਕ ਉਹਨਾਂ ਨੇ ਮਤਲਬ ਮੈਸੇਜ ਦਿੱਤਾ ਲੋਕਾਂ ਨੂੰ ਵੀ ਵੱਧ ਤੋਂ ਵੱਧ ਮਤਲਬ ਲੋਕ ਜੋ ਡੋਨੇਟ ਕਰ ਸਕਦੇ ਆ ਜਾਂ ਕਰਨਾ ਚਾਹੁੰਦੇ ਆ, ਸਕੂਲ ਵਿੱਚ ਆਉਣ, ਇੱਥੇ ਇਹਨਾਂ ਬੱਚਿਆਂ ਲਈ ਡੋਨੇਟ ਕਰਨ। ਔਰ ਅਸੀਂ ਵੀ ਆਪਣੇ ਵੱਲੋਂ ਸਕੂਲ ਨੂੰ ਹੋਰ ਪ੍ਰਫੁੱਲਤ ਕਰਨ ਲਈ ਬਹੁਤ ਯੋਗਦਾਨ ਆਪਣੇ ਵੱਲੋਂ ਵੀ ਪਾ ਰਹੇ ਹਾਂ ਔਰ ਲੋਕਾਂ ਵੱਲੋਂ ਵੀ ਮਦਦ ਮੰਗਦੇ ਹਾਂ, ਇਹ ਬੱਚਿਆਂ ਲਈ ਆਪਾਂ ਵੱਧ ਤੋਂ ਵੱਧ ਕੁਛ ਨਾ ਕੁਛ ਕਰ ਸਕੀਏ। ਹਾਂਜੀ, ਮੈਂ ਇਹੀ ਕਹਿ ਰਹੀ ਹਾਂ, ਮੈਨੂੰ ਮਤਲਬ ਅਸੀਂ ਸਕੂਲ ਵੱਲੋਂ ਸਾਰਿਆਂ ਅੱਗੇ ਗੁਜ਼ਾਰਿਸ਼ ਕਰਦੇ ਹਾਂ, ਜੋ ਵੀ ਇਨਸਾਨ ਕੋਈ ਵੀ ਹੈ, ਭਾਵੇਂ ਕੋਈ ਵੱਡੀ ਸੰਸਥਾ ਹੈ, ਕੋਈ ਆਮ ਇਨਸਾਨ ਹੈ ਜਾਂ ਕੋਈ ਵੀ ਹੈ, ਵੀ ਜਿਸ ਆਪਣੀ ਖੁਸ਼ੀ ਨਾਲ ਜੋ ਵੀ ਦਾਨ ਕਰਨਾ ਚਾਹੁੰਦੇ ਹੈ, ਉਹ ਜ਼ਰੂਰ ਜ਼ਰੂਰ ਸਕੂਲ ਵਿੱਚ ਆਉਣ, ਇੱਥੇ ਦਾਨ ਕਰਨਾ ਚਾਹੁੰਦੇ, ਜੋ ਵੀ ਦਾਨ ਕਰਨਾ ਚਾਹੁੰਦੇ ਆ, ਜੋ ਉਹਨਾਂ ਦੀ ਇੱਛਾ ਹੈ, ਉਹ ਕਰ ਸਕਦੇ ਨੇ। ਇਹ ਤਾਂ ਕਿ ਆਪਾਂ ਮਤਲਬ ਬੱਚਿਆਂ ਲਈ ਜਿਵੇਂ ਸਰਦੀਆਂ ਵਿੱਚ ਉਹਨਾਂ ਨੂੰ ਕੋਟ ਦਿੱਤੇ ਜਾ ਸਕਦੇ ਹੈ ਜਾਂ ਕੋਈ ਯੂਨੀਫਾਰਮ ਦਾ ਅਰੇਂਜ ਕੀਤਾ ਜਾ ਸਕਦਾ ਬੱਚਿਆਂ ਲਈ, ਕਿਤਾਬਾਂ ਦਾ, ਬੈਗ ਦਾ ਅਰੇਂਜ ਕੀਤਾ ਜਾ ਸਕਦਾ ਹੈ, ਜਾਂ ਤੁਸੀਂ ਇਸ ਤੋਂ ਵੱਡੇ ਲੈਵਲ ਤੇ ਸਟੇਸ਼ਨਰੀ ਵਗੈਰਾ ਦੇ ਸਕਦੇ ਹੋ। ਇਸ ਤੋਂ ਵੱਡੇ ਲੈਵਲ ਤੇ ਅਗਰ ਜਾਣਾ ਚਾਹੁੰਦੇ ਹੋ, ਤੁਹਾਡੀ ਜਿਸ ਤਰ੍ਹਾਂ ਵੀ ਸੋਚ ਹੈ, ਤਾਂ ਸਕੂਲ ਵਿੱਚ ਸਾਨੂੰ ਗਰਾਊਂਡ ਨੀਵਾਂ ਆ, ਜਿਹਦੇ ਕਰਕੇ ਬਾਰਿਸ਼ਾਂ ਦੇ ਦਿਨਾਂ ਵਿੱਚ 3-3 ਫੁੱਟ ਪਾਣੀ ਚੜ੍ਹ ਚੁੱਕਾ ਸੀ। ਔਰ ਕਿਰਪਾ ਕਰਕੇ ਅਗਰ ਹੋ ਸਕਦਾ ਹੈ ਕੋਈ ਵੀ ਡੋਨੇਟ ਕਰਨਾ ਚਾਹੁੰਦਾ ਤਾਂ ਇੱਥੇ ਮਿੱਟੀ ਪਵਾ ਸਕਦੇ ਹੋ ਜੀ ਆਪਣੀ।
Thank you ਜੀ, ਸਾਨੂੰ ਜੀ DSP ma'am ਜੀ ਸ਼ੂਜ਼ ਦੇ ਕੇ ਗਏ ਨੇ ਜੀ। ਬਹੁਤ ਵਧੀਆ ਲੱਗਿਆ ਜੀ ਸਾਨੂੰ ਜੀ।
ਅੱਜ ਅਸੀਂ ਸਰਕਾਰੀ ਪ੍ਰਾਇਮਰੀ ਸਕੂਲ ਦਿੜਬਾ ਵਿਖੇ ਇੱਥੇ ਹਾਜ਼ਰ ਹਾਂ ਤੇ ਅਸੀਂ ਜਿਹੜੇ ਪ੍ਰਾਇਮਰੀ ਸਕੂਲ ਦੇ ਬੱਚੇ, ਜੂਨੀਅਰ ਕਲਾਸਿਸ ਦੇ ਬੱਚੇ ਵੀ, ਉਹਨਾਂ ਦੇ ਰੂਬਰੂ ਹੋਏ ਹਾਂ। ਤੇ ਅੱਜ ਦਾ ਇਨੀਸ਼ੀਏਟਿਵ ਸਾਡਾ ਬੜਾ ਇੱਕ ਛੋਟਾ ਜਿਹਾ ਉਪਰਾਲਾ ਇਹ ਸੀਗਾ ਕਿ ਜਿਹੜੇ ਸਰਕਾਰੀ ਸਕੂਲ 'ਚ ਬੱਚੇ ਪੜ੍ਹਦੇ ਨੇ ਆਲੇ ਦੁਆਲੇ ਪਿੰਡਾਂ ਦੇ, ਜਿਹੜੇ ਕਿ ਬਹੁਤ ਹੀ ਮਿਡਲ ਕਲਾਸ ਜਾਂ ਆਪਾਂ ਕਹਿ ਲਈਏ ਵੀ ਲੋਅਰ ਮਿਡਲ ਕਲਾਸ ਤੋਂ ਆਉਂਦੇ ਨੇ, ਤੇ ਉਹਨਾਂ ਲਈ ਜਿਹੜੇ ਸ਼ੂਜ਼ ਨੇ, ਸਕੂਲ ਸ਼ੂਜ਼ ਨੇ, ਉਹ ਅੱਜ ਅਸੀਂ ਡਿਸਟ੍ਰੀਬਿਊਟ ਕੀਤੇ ਨੇ। ਇਹਦੇ 'ਚ ਮੈਸੇਜ ਇਹੀ ਹੈ ਵੀ ਬੱਚੇ ਦੇਖੋ, ਜਿਸ ਤਰ੍ਹਾਂ ਦੀ ਵੀ ਫਾਈਨੈਂਸ਼ੀਅਲ ਕੰਡੀਸ਼ਨ ਕਿਸੇ ਫੈਮਿਲੀ ਦੀ ਹੈ, ਉਹ ਬਹੁਤ ਔਖਾ ਹੋ ਕੇ ਆਪਦੇ ਬੱਚੇ ਨੂੰ ਸਕੂਲ ਭੇਜਦਾ ਹੈ ਤੇ ਜਿਹੜਾ ਸਰਕਾਰੀ ਸਕੂਲ ਭੇਜ ਰਿਹਾ ਹੈ, ਤੇ ਬਸ ਉਹਨਾਂ ਦੀ ਇੱਕ ਕਹਿ ਲਓ ਵੀ ਮਦਦ ਕਰਨ ਲਈ ਇੱਕ ਜਿਹੜਾ ਛੋਟਾ ਜਿਹਾ ਉਪਰਾਲਾ ਅਸੀਂ ਅੱਜ ਕੀਤਾ ਹੈ। ਜਿਸ ਤਰ੍ਹਾਂ ਵੀ ਜਿੱਦਾਂ ਦੇਖੋ ਵੱਡੀਆਂ ਕੋਈ ਕੰਪਨੀਆਂ ਨੇ, ਉਹਨਾਂ ਦੀ CSR ਹੁੰਦੀ ਜਿਹੜੀ ਇਹਨਾਂ ਦੀ ਸੋਸ਼ਲ ਰਿਸਪੌਂਸਿਬਿਲਿਟੀ ਦੇ ਤਹਿਤ ਵੀ 2% ਉਹਨਾਂ ਨੇ ਕਿਤੇ ਨਾ ਕਿਤੇ ਡੋਨੇਟ ਜਾਂ ਇਦਾਂ ਸੋਸ਼ਲ ਐਕਟੀਵਿਟੀਜ਼ ਤੇ ਲਾਉਣਾ ਹੁੰਦਾ ਹੈ। ਤੇ ਇਸ ਤੋਂ ਇਲਾਵਾ ਵੀ ਜਿੰਨੇ ਕੁ ਵੀ ਕੋਈ ਬਿਜ਼ਨਸਮੈਨ ਨੇ ਹੋਰ ਜਾਂ ਵੈਸੇ ਵੀ ਕੋਈ ਚਾਹਵਾਨ ਬੰਦਾ, ਜ਼ਰੂਰੀ ਨਹੀਂ ਕਿ ਦਾਨ ਕਰਨ ਲਈ ਕਿਸੇ ਦਾ ਅਮੀਰ ਹੋਣਾ ਜ਼ਰੂਰੀ ਹੈ। ਮਤਲਬ ਜੇ ਜੇ ਵੀ ਕੋਈ ਦਿੜਬੇ ਸਾਡੇ ਏਰੀਆ 'ਚ ਜਾਂ ਕਿਸੇ ਵੀ ਏਰੀਆ 'ਚ ਕੋਈ ਬੰਦੇ ਜਿਹੜੇ ਇਸ ਤਰ੍ਹਾਂ ਦੇ ਬੈਠੇ ਨੇ, ਜਿਹੜੇ ਕਿ ਦਾਨ ਕਰਨਾ ਚਾਹੁੰਦੇ ਨੇ ਜਾਂ ਜਿਨ੍ਹਾਂ ਨੂੰ ਲੱਗਦਾ ਹੈ ਵੀ ਹਾਂ, ਉਹ ਆਪਣੀ ਪੂੰਜੀ ਚੋਂ ਕੁਝ ਜਿਹੜਾ ਹਿੱਸਾ ਹੈ ਉਹ ਇਹਨਾਂ ਬੱਚਿਆਂ ਦੇ ਨਾਮ, ਇਹਨਾਂ ਬੱਚਿਆਂ ਦੇ ਇੱਕ ਸੋਹਣੇ ਭਵਿੱਖ ਦੇ ਨਾਮ ਕੁਝ ਦੇ ਸਕਦੇ ਨੇ, ਤਾਂ ਮੈਂ ਉਹਨਾਂ ਨੂੰ ਜ਼ਰੂਰ ਇਸ ਵੀਡੀਓ ਰਾਹੀਂ ਬੇਨਤੀ ਕਰਾਂਗੀ, ਰਿਕੁਐਸਟ ਕਰਾਂਗੀ ਵੀ ਚਾਹੇ ਇਹਨਾਂ ਬੱਚਿਆਂ ਦੀ ਕੋਈ ਯੂਨੀਫਾਰਮਸ ਨੇ ਜਾਂ ਸਰਦੀਆਂ 'ਚ ਜਿਹੜੇ ਕੋਈ ਬੱਚਿਆਂ ਦੇ ਬਲੇਜ਼ਰਸ ਨੇ ਜਾਂ ਇਹੋ ਜਿਹੀ ਕੋਈ ਵੀ ਚੀਜ਼ ਜੋ ਇਹਨਾਂ ਦੀ ਅੱਗੇ ਹੈਲਪ ਕਰ ਸਕੇ ਤੇ ਇਹਨਾਂ ਦੀ ਜ਼ਿੰਦਗੀ ਨੂੰ ਸੁਖਾਵੀਂ ਕਰੇ, ਉਹਦੇ ਲਈ ਜ਼ਰੂਰ ਜਿਹੜਾ ਹੈ ਡੋਨੇਟ ਕਰਨ।